ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਸਾਡੇ ਪਿੰਡ ਖੀਵਾ ਦਿਆਲੂ ਵਾਲੇ ਬਈ ਵਿੱਚ ਪਸ਼ੂਆਂ ਦੀ ਬਿਮਾਰੀ ਵਾਸਤੇ ਕੀਤੀ ਗਈ ਪੂਜਾ ਅਰਪਣਾ। ਇਹ ਬਾਬਾ ਜੀ ਆਉਂਦੇ ਹੁੰਦੇ ਨੇ ਜੋਗੀ ਪੀਰ ਤੋਂ, ਜੋ ਕਿ ਪਹਿਲਾਂ ਆਉਂਦੇ ਹੁੰਦੇ ਸੀ ਬਾਬਾ ਧੂਣੀ ਦਾਸ ਜੀ, ਤੇ ਉਹਨਾਂ ਤੋਂ ਬਾਅਦ ਹੁਣ ਉਹਨਾਂ ਦੇ ਚੇਲੇ ਆਉਂਦੇ ਨੇ ਬਈ। ਇਹ ਪਸ਼ੂਆਂ ਦੀ ਬਿਮਾਰੀ ਜਿਵੇਂ ਕਿ ਮੂੰਹ ਖੁਰ ਤੇ ਪੈਰਾਂ ਤੋਂ ਬਿਮਾਰੀ ਹੋ ਜਾਂਦੀ ਆ, ਉਹ ਬਿਮਾਰੀ ਵਾਸਤੇ ਬਾਬਾ ਜੀ ਪੂਜਾ ਅਰਪਣਾ ਕਰਦੇ ਨੇ ਧੂਣੀ ਲਾ ਕੇ। ਤੇ ਬਾਕੀ ਪਿੰਡ ਦੇ ਆਲੇ ਦੁਆਲੇ ਉਸ ਤੋਂ ਬਾਅਦ ਧੂਫ ਬੱਤੀ ਕਰਦੇ ਨੇ ਤੇ ਫਿਰ ਨਾਲ ਚੂਰਮੇ ਦਾ ਭੋਗ ਵੀ ਲਾਉਂਦੇ ਨੇ। ਤੇ ਇਹ ਬਾਬੇ ਗੜਿਆਂ ਵਾਸਤੇ ਵੀ ਕੰਮ ਕਰਦੇ ਨੇ, ਗੜੇ ਬੰਨ੍ਹਦੇ ਨੇ ਜਿਹੜੇ ਕਿ ਆਪਣੇ ਪਿੰਡਾਂ ਦੇ ਵਿੱਚ, ਤੇ ਪਸ਼ੂਆਂ ਦੀ ਬਿਮਾਰੀ ਵਾਸਤੇ ਵੀ ਕੰਮ ਕਰਦੇ ਨੇ। ਤੇ ਆਹ ਅੱਜ ਸਾਡੇ ਪਿੰਡ ਜ਼ਿਮੀਂਦਾਰਾਂ ਵਾਲੀ ਧਰਮਸ਼ਾਲਾ ਦੇ ਵਿੱਚ ਇਹ ਧੂਣੀ ਲਾ ਕੇ ਬਈ ਪੂਜਾ ਅਰਪਣਾ ਕੀਤੀ ਸੀ ਤੇ ਪਿੰਡ ਦੀ ਭਲਾਈ ਵਾਸਤੇ, ਤਾਂ ਕਿ ਅੱਗੇ ਵਾਸਤੇ ਕੋਈ ਜਾਨਵਰ ਆਪਣਾ ਬਿਮਾਰ ਨਾ ਹੋਵੇ, ਕਿਉਂਕਿ ਇਹ ਬਿਮਾਰੀ ਬਈ ਬਹੁਤ ਭੈੜੀ ਬਿਮਾਰੀ ਹੁੰਦੀ ਆ, ਪਸ਼ੂਆਂ ਦੇ ਪਸ਼ੂ ਖਾ ਗਈ ਪਿੰਡਾਂ ਦੇ ਵਿੱਚ। ਕਿਉਂਕਿ ਜਦੋਂ ਮੂੰਹ ਖੁਰ ਦੀ ਬਿਮਾਰੀ ਇੱਕ ਵਾਰ ਹੋ ਜੇ ਤਾਂ ਇਹ ਬਹੁਤ ਭੈੜੀ ਬਿਮਾਰੀ ਆ ਜਿਹੜੀ ਕਿ ਪਸ਼ੂ ਦੀ ਜਾਨ ਤੱਕ ਵੀ ਲੈ ਸਕਦੀ ਹੈਗੀ। ਕਈ ਵਾਰੀ ਜਿਵੇਂ ਕਹਿੰਦੇ ਨਹੀਂ ਹੁੰਦੇ ਕਿ ਡਾਕਟਰ ਤੋਂ ਨਹੀਂ ਠੀਕ ਹੁੰਦੇ, ਸਵਾਹ ਦੀ ਚੂੰਡੀ ਨਾਲ ਠੀਕ ਹੋ ਜਾਂਦਾ ਬੰਦਾ। ਉਸੇ ਤਰ੍ਹਾਂ ਹੀ ਬਈ ਜੇ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਨੇ ਜਿਹੜੇ ਕਿ ਸਾਧ ਸੰਤ, ਉਹਨਾਂ ਦੀ ਬੇਨਤੀ ਜ਼ਰੂਰ ਪਰਮਾਤਮਾ ਸੁਣਦਾ ਗਾ। ਤੇ ਪੂਰੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਪਹਿਲਾਂ ਵੀ ਸਾਧ ਸੰਤ ਜਿਹੜੇ ਕਿ ਪ੍ਰਾਰਥਨਾ ਕਰਦੇ ਹੁੰਦੇ ਸੀ ਤੇ ਇਸੇ ਤਰ੍ਹਾਂ ਹੀ ਪਸ਼ੂ ਤੇ ਬੰਦੇ ਉਹਨਾਂ ਦੇ ਕਹੇ ਅਨੁਸਾਰ ਠੀਕ ਰਹਿੰਦੇ ਸੀ। ਤੇ ਇਸ ਵਾਰ ਸਾਡੇ ਪਿੰਡ ਖੀਵਾ ਦਿਆਲੂ ਵਾਲੇ ਦੇ ਵਿੱਚ ਅੱਜ ਬਾਬਾ ਜੀ ਆਏ ਤੇ ਉੱਥੇ ਪੂਜਾ ਅਰਪਣਾ ਕੀਤੀ। ਆਹ ਥਾਈ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਸਾਰੇ ਬੰਦਿਆਂ ਨੇ ਰਲ ਮਿਲ ਕੇ ਬਈ ਤੇ ਪੂਜਾ ਅਰਪਣਾ ਦੇ ਵਿੱਚ ਸ਼ਾਮਲ ਹੋਏ ਤੇ ਨਾਲੇ ਚੂਰਮਾ ਵੀ ਬਣਾਇਆ ਸੀ। ਇਹ ਚੂਰਮਾ ਬਈ ਦੇਸੀ ਘਿਓ, ਰੋਟੀਆਂ ਤੇ ਵਿੱਚ ਗੁੜ ਪਾ ਕੇ ਤਿਆਰ ਕਰਦੇ ਨੇ ਤੇ ਉਸ ਤੋਂ ਬਾਅਦ ਉਸ ਦਾ ਭੋਗ ਵੀ ਵੰਡਿਆ ਜਾਂਦਾ ਤੇ ਉਸ ਨੂੰ ਧੂਣੀ ਦੇ ਵਿੱਚ ਵੀ ਪਾਇਆ ਜਾਂਦਾ ਗਾ। ਤੇ ਜਾਣੀ ਕਿ ਜਿਹਦੇ ਵਿੱਚ ਪੂਰਾ ਪ੍ਰੋਸੈਸ ਹੁੰਦਾ ਇੱਕ ਪ੍ਰਾਰਥਨਾ ਕਰਨ ਦਾ, ਹੈ ਨਾ, ਤੇ ਉਹ ਬਾਬਾ ਜੀ ਕਰਦੇ ਨੇ ਕੋਲੇ ਬੈਠ ਕੇ। ਤੇ ਨਾਲ ਹੋਰ ਬੰਦੇ ਪਿੰਡ ਦੇ ਪਤਵੰਤੇ ਸੱਜਣ ਹੁੰਦੇ ਨੇ ਜਿਹੜੇ ਕਿ ਨਾਲ ਰਲ ਕੇ ਬਾਬਾ ਜੀ ਨਾਲ ਕੰਮ ਕਰਦੇ ਨੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਸਾਰੇ ਸਾਡੇ ਪਿੰਡ ਦੇ ਬੰਦੇ ਨੇ ਜਿਹੜੇ ਕਿ ਨਾਲ ਬੈਠ ਕੇ ਬਾਬਾ ਜੀ ਦੇ ਆਲੇ ਦੁਆਲੇ ਪਿੰਡ ਦੇ ਧੂਫ ਵੀ ਦਿੱਤੀ, ਜਿਹੜੀ ਕਿ ਬਾਬਾ ਜੀ ਨੇ ਧੂਣੀ ਦੇ ਵਿੱਚ ਤਿਆਰ ਕੀਤੀ ਤੀ, ਪਾਥੀਆਂ ਬਾਲਟੀ ਦੇ ਵਿੱਚ ਪਾ ਕੇ ਬਈ ਆਲੇ ਦੁਆਲੇ, ਤਾਂ ਕਿ ਕਿਸੇ ਦਾ ਪਸ਼ੂ ਬਿਮਾਰ ਨਾ ਹੋਵੇ। ਆਹ ਦੇਖੋ ਭੋਗ ਵੰਡਿਆ ਬਈ। ਇਹ ਸਾਡੇ ਪਿੰਡ ਦੇ ਮੈਂਬਰ ਨੇ ਸੁਖਵਿੰਦਰ ਸਿੰਘ, ਤੇ ਬਾਕੀ ਆਹ ਬਾਬਾ ਜੀ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ।
ਤੇ ਇਹ ਸਾਰੇ ਬਈ ਭਾਈਚਾਰਾ ਇਕੱਠਾ ਹੋ ਕੇ ਤੇ ਇਸੇ ਤਰ੍ਹਾਂ ਹਰ ਸਾਲ ਸਾਡੇ ਪਿੰਡ ਇਹ ਬਾਬਾ ਜੀ ਨੂੰ ਬੁਲਾਉਂਦੇ ਨੇ ਤੇ ਬਾਬਾ ਜੀ ਆ ਕੇ ਧੂਣੀ ਲਾ ਕੇ ਆਲੇ ਦੁਆਲੇ ਪਿੰਡ ਦੇ ਧੂਫ ਦਿੰਦੇ ਨੇ। ਤੇ ਸਾਡੇ ਪਿੰਡ ਦੇ ਵਿੱਚ ਲੋਕਾਂ ਦਾ ਮੰਨਣਾ ਕਿ ਇਸ ਤਰ੍ਹਾਂ ਬਿਮਾਰੀ ਹਰ ਇੱਕ ਵਾਰ ਘੱਟ ਆਉਂਦੀ ਹੈ ਤੇ ਤਾਂ ਕਰਕੇ ਬਾਬਾ ਜੀ ਹਰ ਇੱਕ ਸਾਲ ਸਾਡੇ ਪਿੰਡ ਦੇ ਵਿੱਚ ਇਹ ਧੂਣੀ ਲਾ ਕੇ। ਤੇ ਆਹ ਸਾਡੇ ਪਿੰਡ ਦੇ ਬਈ ਤਾਰਾ ਮੈਂਬਰ ਹੋ ਗਿਆ ਜਿਵੇਂ, ਤੇ ਹੋਰ ਸੱਜਣ ਸਾਰੇ ਬਈ ਰਲ ਮਿਲ ਕੇ ਕੰਮ ਕਰਦੇ ਨੇ। ਤੇ ਆਹ ਇੱਧਰ ਹੋ ਗਏ ਜਗਦੇਵ ਮੈਂਬਰ ਸਾਹਿਬ ਤੇ ਹੋਰ ਨਾਲ ਜਿੰਨੇ ਵੀ ਭਾਈਚਾਰਾ ਗਾ, ਕਿਉਂਕਿ ਸਾਡਾ ਪਿੰਡ ਇੱਕ ਗੋਤ ਦਾ ਹੀ ਪਿੰਡ ਆ ਬਈ ਚਹਿਲਾਂ ਦਾ, ਤੇ ਜੋਗੀ ਪੀਰ ਬਾਬੇ ਦੀ ਮਾਨਤਾ ਬਹੁਤ ਹੁੰਦੀ ਹੈ ਤੇ ਜੋਗੀ ਪੀਰ ਬਾਬੇ ਤੇ ਹਰ ਇੱਕ ਤੀਜ ਚੌਥ ਨੂੰ ਜਾਂਦੇ ਨੇ। ਸੋ ਇਹ ਸਾਰੇ ਬਈ ਪੁਰਾਣੇ ਰੀਤੀ ਰਿਵਾਜ ਨੇ ਬਜ਼ੁਰਗਾਂ ਦੇ, ਜਿਹੜੇ ਕਿ ਹੁਣ ਤੱਕ ਚੱਲਦੇ ਆ ਰਹੇ ਨੇ ਤੇ ਅੱਗੇ ਵੀ ਚੱਲਦੇ ਰਹਿਣਗੇ ਜਿੰਨਾ ਚਿਰ ਦੁਨੀਆ ਜੀਵਤ ਰਹੇਗੀ। ਸੋ ਇਹ ਚੀਜ਼ਾਂ ਦੇ ਨਾਲ ਨਾਲ ਬਈ ਸਾਨੂੰ ਵੈਕਸੀਨ ਵੀ ਜ਼ਰੂਰ ਪਸ਼ੂਆਂ ਦੇ ਲਵਾਉਣੀ ਚਾਹੀਦੀ ਹੈ, ਤਾਂ ਕਿ ਹੋਰ ਵੀ ਰਿਜ਼ਲਟ ਵਧੀਆ ਮਿਲ ਸਕਣ, ਤਾਂ ਕਿ ਸਾਡੇ ਪਸ਼ੂ ਜੇ ਹੋ ਵੀ ਜਾਵੇ ਇਹ ਬਿਮਾਰੀ ਤਾਂ ਛੇਤੀ ਰਿਕਵਰ ਹੋ ਸਕਣ। ਤੇ ਇੰਨਾ ਕਹਿੰਦੇ ਹੋਏ ਆਪਾਂ ਵੀਡੀਓ ਦਾ ਅੰਤ ਕਰਦੇ ਹਾਂ। ਸਾਰਿਆਂ ਨੂੰ ਧੰਨਵਾਦ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਅੱਗੇ ਵਾਸਤੇ ਤੁਹਾਡੇ ਵਾਸਤੇ ਹੋਰ ਵੀਡੀਓ ਲੈ ਕੇ ਆਉਂਦੇ ਰਹੀਏ।